ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਦੇ ਪੁਲਿਸ ਸਿੰਪਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਅਮਰਸਰ ਪੁਲਿਸ ਕਮਿਸ਼ਨਰੇਟ ਪੁਲਿਸ ਸਟੇਸ਼ਨ ਛਿਆਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨੈਚਿੰਗ ਦੀਆਂ ਉਹ ਟ੍ਰੇਸ ਕੀਤੀਆਂ ਸਨੈਚਿੰਗ ਤੇ ਚੋਰੀ ਦੀਆਂ ਉਹਦੇ ਵਿੱਚ ਅਸੀਂ ਦੋ ਅਕਿਊਜ਼ ਰੈਸ ਕੀਤੇ ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 29-30 ਸਾਲ ਹੈਗੀ ਹੈ ਜੀ ਤੇ ਤਕਰੀਬਨ 9ਵੀਂ 10ਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਇੱਕ ਸਲੂਨ ਹੈਗਾ ਅ ਅਮਸਦ ਵਿਆਤੀ ਉੱਥੇ ਕੰਮ ਕਰਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਆਪਣਾ ਇੱਕ ایرਗਨ ਪਿਸਟਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਦਾ ਫਿਲਹਾਲ ਰਿਕਵਰ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਐ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਅ ਦੋ ਮੁਕਦਮੇ ਤਾਂ ਆਪਣਾ ਸਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਸੀ ਤੇ ਇਹਨਾਂ ਨੂੰ ਅਸੀਂ ਜਦੋਂ ਰੈਸਟ ਕੀਤਾ ਇਹਨਾਂ ਦੇ ਪੁੱਛ ਗਏ ਸਤੇ ਦੋ ਵਾਰ ਤਾਂ ਹੋਰ ਟਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟਰੋਲ ਤੇ ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ ਇਹਨਾਂ ਨੇ ਸਨੈਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੱਗਦਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁੱਛਗਿੱਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫ ਆਈ ਆਰਸ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਅਨੋਟਿਸ ਵੀ ਗਈਆਂ ਵਾਰਦਾਤਾ ਉਹ ਵੀ ਅਸੀਂ ਟਰੇਸ ਕਰਾਂਗੇ ਜੀ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰ ਦਾ ਤੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੇ ਇੱਕ ਸਿਲਵਰ ਚੀਨ ਅਬ ਇਹਨਾਂ ਨੇ ਕੀਤੀ ਸੀ ਤੇ 4000 ਰੁਪਏ ਵੀ ਤੇ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ ਜੀ